ਉਹਨਾਂ ਨੂੰ ਮਿਲ ਕੇ ਆਇਆ ਉੱਥੇ। ਉਹ ਬਾਪੂ ਜੀ ਹੁਣੀ ਭਾਵੁਕ ਹੋ ਗਏ, ਕਹਿੰਦੇ 88 ਤੋਂ ਜ਼ਿਆਦਾ ਪਾਣੀ ਹੈ।
ਨੁਕਸਾਨ ਬਹੁਤ ਜਾਂਦਾ ਯਾਰ, ਨੁਕਸਾਨ ਹੋ ਜਾਂਦਾ, ਉਹ ਤਾਂ ਕਦੇ ਕਦੇ ਹੁੰਦਾ ਹੀ।
ਨੁਕਸਾਨ ਜ਼ਿਆਦਾ ਹੋਇਆ। ਉਹ ਵੀ ਕਿਹਾ ਗੁਰੂ ਘਰ ਨੂੰ ਵੀ ਕਹਿੰਦੇ ਪਾਣੀ ਉੱਧਰ ਚੱਲ ਗਿਆ। ਚੱਲ।
ਇਹ ਬਹੁਤ ਦੁੱਖ ਵਾਲੀ ਗੱਲ ਹੈ।
ਜਿਹੜਾ ਸਾਡਾ ਆਹ ਹੈ ਹਰਸਾ ਵੇਲੇ ਦਾ, ਕਹਿੰਦਾ ਖਤਮ ਹੀ ਹੋ ਗਿਆ ਇੱਕ ਤਰ੍ਹਾਂ ਦਾ।
ਅਸੀਂ ਵੀ ਹਰਸੇ ਵੇਲੇ ਜੀ, ਅਸੀਂ ਵੀ ਹੋ ਗਏ ਸਮਝੋ।
ਹਾਂ, ਉਹੀ ਨਾ, ਪੱਤੀ ਦੁਲਚੀ ਨੂੰ ਅਗਲਾ ਨੰਬਰ
ਜਦੋਂ ਕੋਈ ਆਪਣਾ ਭਰਾ ਉੱਠ ਕੇ ਚਲਾ ਗਿਆ ਤਾਂ ਸਮਝ ਲਓ ਅਸੀਂ ਵੀ ਗਏ।
ਚਲੋ ਏਦਾਂ ਹੀ ਫਸਲ ਮਰ ਜੂਗੀ, ਫਸਲ ਦੁਬਾਰਾ ਬੀਜ ਲੂਗੇ, ਜਿਹੜੀ ਜ਼ਮੀਨ ਜਾਂਦੀ ਲੱਗੀ ਉੱਥੇ ਤਾਂ ਫਿਰ।
ਉਹੀ ਗੱਲ ਕੀਤੀ ਬਾਪੂ ਜੀ ਹੁਣੀ, ਕਹਿੰਦੇ ਜਿਹੜੀ ਜ਼ਮੀਨ ਚੱਲ ਗਈ ਉਹਦਾ ਕੀ?
88 ਜ਼ਮੀਨ ਨਹੀਂ ਗਈ ਸੀ, ਸਾਡੀਆਂ ਜ਼ਮੀਨਾਂ ਬਣੀਆਂ ਸੀ 88।
ਔਰ ਲੱਖਾਂ ਰੁਪਏ ਲਾ ਕੇ ਮੁੜ ਕੇ ਜ਼ਮੀਨ ਬਣਾਉਂਦੇ, ਫਿਰ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪੈਂਦਾ, ਮਾਈਨਿੰਗ ਵਾਲੇ ਗੇੜੀਆਂ ਮਾਰ ਮਾਰ ਕੇ ਉਹਨਾਂ ਦੀਆਂ ਮਿੰਨਤਾਂ ਕਰੀ ਚਲੋ ਵੀ ਜ਼ਮੀਨ ਬਣਾਇਆ ਕਰਦੇ। ਇਹ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਇਹ ਜ਼ਮੀਨ ਬਣਾਣੀ, ਭਰਤ ਪਾਣਾ, ਮੁੜ ਕੇ ਸਾਨੂੰ ਮਾਈਨਿੰਗ ਵਾਲਿਆਂ ਨਾਲ ਗੇੜੇ ਮਾਰ ਮਾਰ ਕੇ ਸਾਡੀ
ਜਾਂ ਮਾਈਨਿੰਗ ਹੁੰਦੀ, ਉਹਨਾਂ ਰੋਕਦੇ ਨਹੀਂ ਹੈ।
ਫਿਰ ਰੋਕਣਾ ਨਹੀਂ ਹੈਗਾ ਜੀ ਉਹਨੇ। ਠੀਕ ਹੈ ਜੀ, ਜਦੋਂ ਆਪਾਂ ਜ਼ਮੀਨਾਂ ਬਣਾਉਂਦੇ ਫਿਰ ਸਾਨੂੰ ਦਿੱਕਤ ਕਰਦੇ ਆ ਉਹ।
ਇਹ ਜਨਾਬ, ਬੜੇ ਪੁਲ ਦਾ ਜਿਹੜਾ ਨੁਕਸਾਨ ਹੋਇਆ, ਪਰਲਾ ਚੌਂਕੀ ਆ, ਅਨੰਦਪੁਰ ਸਾਹਿਬ ਵਾਲੀ ਸਾਈਡ।
ਇੱਥੇ ਆ ਜਾਓ, ਆ ਜਾਓ।
ਉਹ ਨੁਕਸਾਨ ਪੂਰੇ ਹੀ ਪੰਜਾਬ ਸਰਕਾਰ ਦਾ ਹੈ। ਜ਼ਿਆਦਾ ਕਰਕੇ ਉਹ ਜਿਹੜੇ ਪੀਏਪੀਏ ਵਾਲੇ ਹੈ, ਮੈਂ ਉੱਥੇ 8 ਸਾਲ ਠੇਕੇਦਾਰੀ ਕਰੀ। ਹਾਂਜੀ। ਉਹ 400 ਗਜ ਤੱਕ ਨਾ, ਇੱਧਰ ਨੂੰ 400 ਗਜ ਇੱਧਰ, ਪੀਏਪੀ ਦੀ ਜ਼ਿੰਮੇਵਾਰੀ ਹੈ, ਕੋਈ ਮੁੱਠੀ ਰੇਤਾ ਨਹੀਂ ਚੱਕ ਸਕਦੀ। ਉਹ ਬੰਨ੍ਹ ਦੇ ਨਾਲ ਸੱਤ ਮਸ਼ੀਨਾਂ ਹਰ ਰੋਜ਼ ਅਸੀਂ ਦੇਖਦੇ ਤੇ, ਹਾਂਜੀ, ਲੱਗੀਆਂ ਵਾ।
ਅੱਛਾ ਜੀ।
ਉਹ ਪੀਏਪੀਏ ਵਾਲੇ ਵੀ ਪੈਸੇ ਲੈਂਦੇ ਹੋਣੇ, ਇਹੀ ਗੱਲ ਹੈ ਫਿਰ।
ਇਹੀ ਹੋਇਆ ਫਿਰ।
ਜਾਂ ਮੁੰਡ ਹੁਣ ਆਹ ਸਾਡਾ ਟਰੈਕਟਰ ਕੌਣ ਕੱਢ ਦੂਗਾ ਹਵਾ? ਜਾਂ ਕੋਲ ਖੜੇ ਕਿੱਦਾਂ ਕੱਢ ਦੂਗੇ? ਉਹਨਾਂ ਨੂੰ ਤਨਖਾਹ ਦਿੰਦੀ ਸਰਕਾਰ। ਪੀਏਪੀਏ ਵਾਲੇ ਕੋਲ ਬੈਠੇ, ਨਾਲ ਉਹਨਾਂ ਦਾ ਮਾਈਨਿੰਗ ਹੁੰਦੀ। 400 ਗਜ ਤੱਕ ਉਹਨਾਂ ਦੀ ਉਹ ਹੈ।
ਮਾਈਨਿੰਗ ਤਾਂ ਕਹਿੰਦੇ ਫਜਾ ਵੀ ਹੋਈ ਜਾਂਦੀ ਤੁਹਾਡੇ ਇੱਧਰ।
ਹਰ ਟਾਈਮ ਹੁੰਦੀ ਹੈ ਜੀ। ਆਹ ਰਾਤ ਖੇੜਾ ਹੁੰਦੀ ਸੀ, ਰਾਤ ਖੇੜਾ ਹੁੰਦੀ ਸੀ ਜੀ ਮਾਈਨਿੰਗ।
ਖੇੜਾ ਕਲਮੋਟ।
ਹਾਂ।
ਆ ਲੋ ਸਰਪੰਚ ਸਾਹਿਬ, ਦੇਖ ਲਓ, ਹੈ ਨਹੀਂ ਹਜੇ ਤੱਕ ਸੁਧਰੇ।
ਸਾਡੇ
ਇਹਨਾਂ ਨੂੰ ਸ਼ਰਮ ਆਊਗੀ ਕਦੇ?
ਸ਼ਰਮ ਪੈਸੇ ਨੂੰ ਹੈ ਜੀ। ਇਹਨਾਂ ਨੂੰ ਕਿਆ ਜੀ, ਇਹ ਛੇ ਛੇ ਮੰਜ਼ਲੀਆਂ ਕੋਠੀਆਂ ਪਾ ਕੇ ਰੋਡਾਂ ਤੇ ਬੈਠੇ। ਇਹਨਾਂ ਨੂੰ ਥੋੜਾ ਕੋਈ ਫਰਕ।
ਹੜ੍ਹਨਾ ਤਾਂ ਸੀ ਤੁਸੀਂ।
ਮਰਦੇ ਤਾਂ ਅਸੀਂ ਹੈ। ਹੁਣ ਸਾਡਾ ਹਰਸਾ ਵੇਲਾ ਤੇ ਕੱਲ ਤਰਖਾਣ ਕਰਨ ਚੰਦ ਦਾ, ਕਰਨ ਸਿੰਘ ਦਾ ਅੱਧਾ ਘਰ ਹੜ੍ਹ ਗਿਆ, ਅੱਧਾ ਹੈਗਾ।
ਅੱਛਾ।
ਕੱਲ 2:30, 3 ਵਜੇ ਦੀ ਗੱਲ ਹੈ ਕਿ ਰਾਤ ਮੈਨੂੰ ਲੱਗਦਾ ਉਹ ਵੀ ਹੜ੍ਹ ਗਿਆ ਹੋਣਾ। ਕਿ ਜਦ ਸਾਡੇ ਮੁੰਡੇ ਉੱਥੇ ਟੂਪਾਂ ਲੈ ਕੇ ਤਰੀ ਪੈ ਕੇ ਗਏ, ਉਹ ਲਾਈਟਾਂ ਕੱਟ ਕੇ ਆਏ।
ਅੱਛਾ।
ਹਾਂਜੀ, ਸਾਡੇ ਖੰਭੇ ਡਿੱਗ ਗਏ ਤੇ ਇੱਧਰ ਲਾਈਟਾਂ ਬੰਦ ਹੋ ਗਈਆਂ। ਜਦ ਗਏ ਤਾਂ ਅੱਧਾ ਘਰ ਹੜ੍ਹ ਗਿਆ ਬਾਬਾ, ਅੱਧਾ ਰਹਿੰਦਾ ਤਾ। ਉਹ ਜਿਹੜਾ ਖੂਹ ਦਾ ਨਾਲ ਮੋਟਰ ਦੀ, ਉਹਦਾ ਨਿਸ਼ਾਨ ਹੀ ਨਹੀਂ ਰਿਹਾ। ਜਾ ਕੇ ਉਹ ਮੁੱਦਤਾਂ ਸਾਡੇ ਬਾਬਿਆਂ ਦਾਦਿਆਂ ਦੇ ਪਹਿਲਾਂ ਦਾ ਪਿੰਡ ਵਸਿਆ ਵਾ।
ਦੇਣ ਮਾਈਨਿੰਗ ਦੀ ਹੈ।
ਦੇਣ ਮਾਈਨਿੰਗ ਦੀ ਹੈ, ਸਾਰੀ ਗਾਂਪਰੇ ਵਾਲੀ ਪਟਾਈ ਦੀ ਹੈ।
ਉਹ ਕਹਿੰਦੇ ਮਾਈਨਿੰਗ ਵਾਲੇ, ਗੁਰਦਿਆਲ ਜੀ, ਗੱਲ ਸੁਣਨੇ ਵਾਲੀ ਹੈ।
ਇੱਥੇ ਆਓ ਮਾੜੇ ਜਿਹੇ। ਮੈਂ ਉਹਨਾਂ ਕੋਲ ਗਿਆ, ਮੈਂ ਬਣਾਈ ਵੀਡੀਓ। ਉਹ ਕਹਿੰਦੇ ਜੀ ਲੋਕੀ ਤਾਂ ਖੁਸ਼ ਹੁੰਦੇ ਵੀ ਜਿਹੜੀ ਮਾਈਨਿੰਗ ਹੋਈ, ਇਹ ਡੂੰਘੀ ਹੋ ਗਈ ਨਾ, ਪਾਣੀ ਵਿੱਚ ਰਹਿ ਗਿਆ। ਮੈਂ ਕਿਹਾ ਜਿਹੜਾ ਹੜ੍ਹ ਕੇ ਆਇਆ ਪਿੱਛੋਂ ਉਹ?
ਜਨਾਬ, ਆਹ ਮੇਰਾ 25 ਫੁੱਟ ਤੇ ਬੋਰ ਹੈ। ਹਾਂ। 24-24 ਘੰਟੇ ਮੈਂ ਚਲਾਇਆ। ਹਾਂ। ਹੁਣ ਆਹ ਕੁੜੀ ਦੇ ਵਿਆਹ ਦੇ ਪਹਿਲਾਂ ਮੈਂ 100 ਫੁੱਟ ਬੋਰ ਕਰਾਇਆ, ਤਾਂ ਮੋਹਰਾ ਹਰਾ ਬੀਜਿਆ ਵਾ।
ਦੱਸੋ।
ਅਸੀਂ ਖੁਸ਼ ਹੋਣਾ ਜੀ 25 ਫੁੱਟ ਪਾਣੀ ਵਾਲੇ ਨੇ, ਜਿਹੜਾ 100 ਫੁੱਟ ਕਰਾਇਆ ਕਰਦਾ ਹੁਣ।
ਇਹ ਜਿਹੜੀ ਦਰਿਆਵਾਂ ਨੂੰ ਇੱਧਰ ਢਾਹ ਲੱਗੀ ਹੈ ਨੀਲੀ ਵੇਲੀ, ਉਹ ਤਾਂ ਮਾਈਨਿੰਗ ਕਰਕੇ ਲੱਗੀ ਹੈ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਹਦੇ ਬਾਅਦ ਹੁਣ ਇੱਧਰ ਵੀ ਡੀਸਿਲਟਿੰਗ ਕਰਨੇ ਨੂੰ ਕਹਿੰਦੇ ਆ, ਠੀਕ ਹੈ ਜੀ, ਜੇ ਇੱਕ ਚੀਜ਼ ਦਾ ਫਾਇਦਾ ਤਾਂ ਦੂਜਾ ਨੁਕਸਾਨ ਉਹ ਹੁੰਦਾ ਹੀ ਹੁੰਦਾ ਹੈ।
ਯਾਰ, ਜੇ ਮਾਈਨਿੰਗ ਕਰ, ਡੀਸਿਲਟਿੰਗ ਕਰੀ, ਸੈਂਟਰ ਤੋਂ ਕਰੋ, ਸੈਂਟਰ ਤੋਂ ਚੱਕਦੇ ਨਹੀਂ ਹੈਗੇ।
ਸੈਂਟਰ ਤੋਂ ਚੱਕ ਡੀਸਿਲਟਿੰਗ ਦਾ ਇਹੀ ਹੈ ਵੀ ਸੈਂਟਰ ਤੋਂ ਚੱਕ ਕੇ ਸਾਈਡਾਂ ਤੇ ਲਗਾ ਦਿਓ।
ਸੈਂਟਰ ਦਾ ਢਿੱਡ ਨਿਕਲਿਆ ਹੋਇਆ।
ਹਾਂ। ਪਰ ਇੱਥੇ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਕੁਝ ਗਲਤ ਵੀ ਚੱਲ ਰਿਹਾ ਹੈ ਜੀ।
ਤੇ ਹੁਣ ਫੇਰ ਆਪਾਂ ਫਿਰ ਕਰ ਲਈਏ ਇੱਕ ਸਾਰੇ ਕੈਮਰੇ ਤੇ ਬਈ ਆਪਾਂ ਮਾਈਨਿੰਗ ਨਹੀਂ ਹੋਣ ਦੇਣੀ।
ਤੁਸੀਂ ਮੇਰੀ ਗੱਲ ਸੁਣੋ। ਹਾਂ। ਸੋਸ਼ਲ ਮੀਡੀਆ ਤੇ ਇੱਕ ਸਾਰਿਆਂ ਦਾ ਹੋ ਜਾਂਦਾ ਏ, ਜਿੱਦਣ ਇਕੱਠ ਹੁੰਦਾ ਏ, ਉਦਣ 30-35 ਬੰਦੇ ਤੇ ਉਹ ਆਪਾਂ ਕਦੇ 36, ਮੈਂ ਤੁਹਾਨੂੰ ਹੱਥਾਂ ਪਰ ਗਿਣਾ ਦੇਣਾ, ਕਰਦੇ ਰਹੇ ਆ ਇਕੱਠ, ਸਭ ਕੁਝ ਕਰਦੇ ਰਹੇ ਆ। ਸੋਸ਼ਲ ਮੀਡੀਆ ਪਰ ਏਕਾ ਕਰ ਲਓ, ਠੀਕ ਹੈ, ਸੋਸ਼ਲ ਮੀਡੀਆ ਪਰ ਲੜਾਈ ਜੇ ਜ਼ਮੀਨੀ ਲੜਾਈ ਲੜਨੀ ਹੈ, ਫਿਰ ਔਖਾ।
ਇਹ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਜੀ ਇਹਦੇ ਨਾਲ।
ਜਨਾਬ,
ਇੱਧਰ ਆ ਜਾਓ ਸਾਰੇ ਜੀ, ਮਾੜੇ ਜਿਹੇ ਫੌਜੀ ਸਾਹਿਬ, ਸਾਰੇ ਆ ਜਾਓ ਮਾੜੇ ਜਿਹੇ।
ਨਹੀਂ, ਪਹਿਲਾਂ ਐਲਗਰਾਂ ਵੀ ਕਿੰਨਾ ਟਾਈਮ ਧਰਨਾ ਲਾ ਰੱਖਿਆ, ਉਸ ਟਾਈਮ ਇਹੀ ਝਾੜੂ ਵਾਲੀ ਪਾਰਟੀ ਆ ਕੇ ਸਾਨੂੰ ਕਹਿੰਦੀ ਸੀ ਵੀ ਅਸੀਂ ਨਹੀਂ ਪੱਥਰ ਚੱਕ ਹੋਣ ਦੇਣਾ।
ਹਾਂ ਜੀ। ਆ ਜਾਓ ਇੱਧਰ ਨੂੰ ਆ ਜਾਓ।
ਸਾਡੇ ਉੱਥੇ ਨਾ 12 ਕਿੱਲੇ ਹੜੇ, ਉਹ ਤੁਹਾਨੂੰ ਉੱਥੇ ਦੱਸ ਕੇ ਵੀ ਲਿਆਣਾ। 12 ਕਿੱਲੇ ਹੜੇ ਸਾਡੇ। ਉਹ ਜਿਹੜੀ ਮਾਈਨਿੰਗ ਹੋਈ, ਸਾਰਾ ਮਾਲ ਹੜ ਕੇ ਆਇਆ, ਗੰਮ ਪਰ ਹੀ ਪਹੁੰਚਿਆ ਉਹ। ਉਹ ਮਾਈਨਿੰਗ ਦੇ ਚੱਕਰ ਹੜਿਆ ਨੇ ਸਾਡੇ ਖੇਤ ਨੂੰ। ਉੱਥੇ ਦੱਸੋ ਵੀ ਕੋਈ ਬਿਮਾਰੀ ਹੈਗੀ ਤੇ ਹੜ ਜੂਗੇ? ਅੱਜ ਤੱਕ ਉੱਥੇ ਫਸਲ ਖਾਂਦੇ ਤੇ ਅਸੀਂ। ਉੱਥੇ ਸਾਡੇ ਦੋ ਬੋਰ ਤੇ ਮੋਟਰ ਲਾਈ ਵੀ ਤਾਏ ਨੇ ਤਾਂ, ਪਰ ਹੁਣ ਹੜ ਕੇ ਗੰਮ ਪਰ ਪਹੁੰਚਿਆ ਉਹ।
ਕਿੰਨੀ ਕੁ ਹੜੀ ਜ਼ਮੀਨ?
ਸਾਡੇ 12 ਕਿੱਲੇ ਹੜੇ।
12 ਕਿੱਲੇ ਹੜ ਗਏ ਜੀ।
ਸਾਰੇ 40
ਜਿੱਥੇ ਤੁਸੀਂ ਪਰਸੋਂ ਚੌਥ ਕਵਰੇਜ 2-4 ਦਿਨ ਪਹਿਲਾਂ ਆਏ ਤੇ ਹੁਣ ਉੱਥੇ ਜਾ ਕੇ ਤੁਹਾਨੂੰ ਹੁਣ ਹਾਲ ਦੱਸਣਾ ਸੀ ਅੱਜ।
ਕਰਕੇ ਗਿਆ ਤਾਂ।
ਟਰਾਲੀ ਖੜੀ ਸੀ।
ਉੱਥੇ ਜਾ ਹੋ ਜਾਊਗਾ ਜੀ?
ਜਾਂ ਤਾਂ ਦੇਖਦੇ ਆ ਬਸ।
ਪਾਸੇ ਜਾਵਣਾ ਥੋੜਾ ਜਿੱਥੇ ਹੜ੍ਹ
ਦੂਰ ਰਹਿ ਜਾਣਾ ਜੀ।
ਦੂਰ ਰਹਿ ਜਾਣਾ, ਤਾਂ ਉੱਥੇ ਜਾਣੇ ਦਾ ਮੁਸ਼ਕਲ ਹਾਲ ਹੈ।
ਵੈਸੇ 12 ਇਹਨਾਂ ਦੇ ਆ ਜੀ, ਬਾਕੀ ਹੋਰ ਪਿੰਡ ਦੇ ਵੀ ਹੈ।
ਉਹ ਖੇਤ ਗਿਆ ਕਿੱਥਾ ਹੈ, ਉਹ ਦੱਸਿਓ ਮਾੜਾ ਜਿਹਾ। ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਉਹ ਖੇਤ ਗਿਆ ਕਿੱਥਾ। ਅਸੀਂ ਇਸ ਕਰਕੇ ਸਰਕਾਰ ਬਣਵਾਈ ਦੀ, ਇਹ ਕਹਿੰਦੇ ਮਾਈਨਿੰਗ ਵੱਲ ਤੇ ਤੰਗ ਹੋ ਕੇ ਬਣਾਈ ਦੀ ਇਹ। ਅਸੀਂ ਧਰਨੇ 'ਚ ਐਲਕਰਾਂ ਬੈਠਦੇ ਹੁੰਦੇ ਤੇ ਫਿਰ ਸਾਡੇ ਪਿੰਡ ਆਏ ਇਹ। ਸਾਡੇ ਪਿੰਡ ਆ ਕਹਿੰਦਾ ਜੀ ਅਸੀਂ ਪੱਥਰ ਨਹੀਂ ਚੱਕ ਹੋਣ ਦੇਣਾ। ਸਾਡੇ ਇੱਕ ਪੱਥਰ ਨੂੰ ਛੱਡੋ, ਸਾਡੇ 6 ਕਿੱਲੇ, ਸਾਡੇ 6 ਕਿੱਲੇ ਤਾਏ ਦੇ, 6 ਕਿੱਲੇ, 12 ਕਿੱਲੇ ਗਏ, ਪੱਥਰ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਇਹ ਕਿੱਧਰ ਗਏ?
ਫਿਰ ਤਾਂ ਜਿਹੜੇ ਸਰਪੰਚ ਆ ਥੱਲੇ, ਜਿਹੜੇ ਲੋਕ ਗੰਪਰ ਵਾਲੇ ਆ, ਉਹ ਤਾਂ ਮੈਂ ਪਤਾ ਲੱਗਿਆ ਵੀ ਕ੍ਰੈਚਰ ਵਾਲੇ, ਹੁਣ ਮੈਂ ਚਲੋ ਵੀਡੀਓ ਦੇ ਵਿੱਚ ਤਾਂ ਕੀ ਆ ਵੀ ਮੂਹਰੇ ਤਾਂ ਕਿਹਨੇ ਆਣਾ, ਪਰ ਜਿਹੜੇ ਸਾਨੂੰ ਸੁਨੇਹੇ ਮਿਲਦੇ, ਉਹ ਖੁਸ਼ ਹੋ ਰਹੇ ਵੀ ਸਾਡਾ ਮਾਲ ਆ ਗਿਆ। ਦੇਖੋ, ਇੱਕ ਪਾਸੇ ਬਰਬਾਦ ਹੋ ਰਹੇ, ਇੱਕ ਪਾਸੇ ਖੁਸ਼ ਹੋ ਰਹੇ।
ਦੇਖੋ ਜੀ, ਹਰੇਕ ਪਿੰਡ ਦਾ ਮਤਲਬ ਆਪਣੀ ਆਪਣੀ ਦਿੱਕਤ ਆ ਹਰੇਕ ਪਿੰਡ ਨੂੰ। ਹੁਣ ਮੈਂ ਤੁਹਾਨੂੰ ਦੋ ਪਿੰਡ ਸਾਡੇ ਉੱਪਰ ਔਰ ਥੱਲੇ ਇਦਾਂ ਦੇ ਗਿਣਾ ਦੇਣਾ, ਜਿੱਥੇ ਥੱਲੇ ਵੀ ਤੁਸੀਂ ਦੇਖ ਲਓ ਵੀ ਜਿਹੜੇ ਸਰਪੰਚ ਉਹ ਬਣਾਇਆ ਜਿਨ੍ਹਾਂ ਦਾ ਮਾਈਨਿੰਗ ਦਾ ਕਾਰੋਬਾਰ ਹੈ।
ਠੀਕ ਹੈ ਜੀ, ਇਹ ਤੁਹਾਨੂੰ ਵੀ ਪਤਾ ਹੈ ਵੀ ਸਰਪੰਚ ਉਹ ਬਣਿਆ ਜੀ, ਉਹ ਪਿੰਡ ਵਾਲਿਆਂ ਨੂੰ ਪਤਾ ਹੈ। ਠੀਕ ਹੈ ਜੀ, ਰਲਾ ਮਿਲਾ ਕੇ ਜਿਨ੍ਹਾਂ ਦਾ ਨੁਕਸਾਨ ਹੁੰਦਾ ਹੈ, ਉਹ ਚਾਹੁੰਦੇ ਹੈ ਵੀ ਮਾਈਨਿੰਗ ਬੰਦ ਹੋਵੇ। ਠੀਕ ਹੈ ਜੀ, ਜਿਹੜੇ ਉੱਥੋਂ ਕੰਮ ਕਰ ਰਹੇ ਹੈ, ਉਹ ਨਹੀਂ ਚਾਹੁੰਦੇ ਮਾਈਨਿੰਗ ਬੰਦ ਹੋਵੇ। ਇਸੇ ਕਰਕੇ ਇਕੱਠ ਨਹੀਂ ਹੁੰਦਾ, ਸੋਸ਼ਲ ਮੀਡੀਆ 'ਤੇ ਇਕੱਠ ਹੁੰਦਾ ਹੈ, ਇਸੇ ਕਰਕੇ ਇਕੱਠ ਨਹੀਂ ਹੁੰਦਾ ਹੈ।
ਵੀ ਆਹ ਗੱਲ ਇਹਦੀ ਬਿਲਕੁਲ ਸਹੀ ਹੈ।
2010 ਤੋਂ ਮਾਈਨਿੰਗ, 11 ਤੋਂ ਮਾਈਨਿੰਗ ਚੱਲ ਰਹੀ ਹੈ।
ਇਹਨਾਂ ਦੇ ਵੀ ਹੁਣ ਇਹ ਸਫੈਦੇ ਲਾਏ ਦੇ, ਅਸੀਂ ਜ਼ਮੀਨ 6 ਕਿੱਲੇ ਤਿਆਰ ਕਰਕੇ ਸਫੈਦੇ ਲਾਏ, 1.5-2 ਲੱਖ ਦਾ ਖਰਚਾ ਮੇਰੇ ਸਾਹਮਣੇ ਹੋਇਆ ਇਹਨਾਂ ਦਾ।
ਕਿੱਥੇ ਕਿੱਥੇ ਕੀਤਾ ਤਾਂ ਬਾਈ ਤੇ ਸੁਣ
ਇੱਥੇ ਆਪਣੇ ਹਰਸੇ ਵੇਲੇ 'ਚ ਕੀਤਾ ਤਾ ਜੀ।
ਹਾਂ ਜੀ, ਦੱਸਿਓ ਮਾੜਾ ਜਿਹਾ, ਕੈਮਰੇ ਤੇ ਦੱਸ ਦਿਓ।
ਮਾਈਨਿੰਗ ਕਰਕੇ ਹੜੀ ਜ਼ਮੀਨ ਤਾਂ ਅੱਗੇ ਟੋਏ ਪੈ ਗਏ, ਜਿੱਦਾਂ ਪਾਣੀ ਦਰਿਆ ਦਾ ਜਾ ਕੇ ਟੋਏ ਵਿੱਚ ਡਿੱਗਿਆ, ਉੱਥੇ ਵਿੱਚ ਪੁੱਠੀ ਢਾਹ ਲੱਗਦੀ ਆ ਗਈ ਸਾਰੀ ਜ਼ਮੀਨ, ਨਾਲੇ ਬੂਟੇ ਸਾਰੇ ਹੜ ਗਏ ਵਿੱਚ।
ਜ਼ਮੀਨ ਬਣਾਉਣ ਨੂੰ ਕਿੰਨਾ ਕੁ ਖਰਚਾ ਹੋਇਆ ਸੀ, ਬੂਟੇ ਲਾਉਣ ਨੂੰ ਕਿੰਨਾ?
1.5-2 ਲੱਖ ਰੁਪਇਆ ਲੱਗ ਗਿਆ ਤਾ ਹੁਣ ਆਹੀ 2 ਮਹੀਨੇ ਦੇ।
23 ਤੋਂ ਪਹਿਲਾਂ ਵੀ ਲਾਇਆ ਨਹੀਂ, 23।
ਪਹਿਲਾਂ ਵੀ ਕੀਤੇ ਤਾਂ ਕੋਈ ਸਵਾਰੀ ਵੀ ਜ਼ਮੀਨ ਹੈ। ਜਦ ਅਸੀਂ ਹੁਣ ਇੱਕ ਰੇਤੇ ਦੀ ਟਰਾਲੀ ਉੱਥੇ ਆਪਣੇ ਖੇਤ ਚੋਂ ਘਰਾਂ ਨੂੰ ਕੰਮ ਕਰਨ ਨੂੰ ਕੱਢਣੀ ਤਾਂ ਫਿਰ ਸਾਨੂੰ ਰੋਕ ਦੇਣਾ ਕਿਸੇ ਨੇ ਵੀ, ਮਾਈਨਿੰਗ ਵਾਲਿਆਂ ਰੋਕ ਦੇਣਾ ਜਾਂ ਕੋਈ ਪ੍ਰਸ਼ਾਸਨ ਰੋਕੂਗਾ।
ਘਰੀਂ ਆ ਜਾਂਦੇ ਜੀ।
ਆਪਣੇ ਘਰ ਖੇਤ ਘਰ ਲਾਣੇ ਵਾਸਤੇ ਕੋਈ ਰੇਤੇ ਦੀ ਟਰਾਲੀ ਨਹੀਂ ਉੱਥੇ ਕੱਢ ਸਕਦੇ। ਜਿਹੜੇ ਥੱਲਾ ਮਾਈਨਿੰਗ ਹੋਇਆ ਕਰਦੀ, ਉਹ ਟੋਏ 'ਚ ਵਹੀ ਜਾਂਦਾ ਮਾਲ ਜਾ ਜਾ ਕੇ, ਜਿਹੜੇ ਥੱਲਾ ਕ੍ਰੈਸ਼ਰ ਵਾਲੇ ਕਰਿਆ ਕਰਦੇ।
ਹੁਣ ਨਹੀਂ ਆਪਾਂ ਹੁਣ ਕਰੀਏ ਬ੍ਰੇਕ ਆ ਯਾਰ।
ਕਰੋ ਜੀ, ਕਰੋ ਜੀ। ਇੱਕ ਆ ਸੋਸ਼ਲ ਮੀਡੀਆ ਤੇ ਮੈਂ ਤੁਹਾਨੂੰ ਕਹੀ ਜਾਂਦਾ ਵੀ ਜੇ ਜੇ 30 ਤੇ 32 ਬੰਦੇ ਹੋ ਗਏ ਆ, ਠੀਕ ਹੈ ਜੀ, ਆਪਾਂ ਹੱਥਾਂ ਪਰ ਮੈਂ ਨਾਂ ਗਿਣਾਣਾ ਜਿਹੜੇ ਬੰਦੇ ਇਕੱਠੇ ਹੁੰਦੇ ਆ, ਆਪਾਂ ਪੁਲਾਂ ਪਰ ਵੀ ਇਕੱਠ ਰੱਖਿਆ, ਬਹੁਤ ਇਕੱਠ ਰੱਖਿਆ, ਓਨੇ ਕੁ ਬੰਦੇ ਇਕੱਠੇ ਹੁੰਦੇ ਆ ਜੀ।
ਨਹੀਂ, ਹੁਣ ਸੱਚੀ ਕਰੀਏ। ਨਹੀਂ ਹੋਣਗੇ ਯਾਰ, ਬਸ ਇੱਕ ਇੱਕ ਕਰਕੇ ਵਧਾਂਗੇ। ਚਲੀਏ ਅੱਗੇ ਦਿਖਾਈਏ ਜਾ ਕੇ ਜੀ। ਚਲੋ, ਸਤਿ ਸ਼੍ਰੀ ਅਕਾਲ।